ਸਾਡੇ ਮਾਨਸਾ ਜ਼ਿਲ੍ਹੇ ਦਾ, ਸੰਗਰੂਰ ਦਾ, ਬਰਨਾਲੇ ਦਾ, ਅਸੀਂ ਇਕੱਲੇ ਇਕੱਲੇ ਵੱਡੇ ਬਲੈਕੀ ਦਾ ਤੁਹਾਨੂੰ ਨਾਂ ਦਿੱਤਾ, ਮੈਂ ਦੇ ਰੱਖਿਆ, ਭੇਜ ਰੱਖਿਆ, ਪ੍ਰੂਫ ਨੇ ਮੇਰੇ ਕੋਲ, ਤੁਹਾਨੂੰ ਸਕਰੀਨਸ਼ਾਟ ਤੇ ਰਿਕਾਰਡਿੰਗਾਂ ਲਾ ਲਾ। ਉਹਨਾਂ ਦੇ ਕਾਰਵਾਈ ਹੋਵੇ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨ। ਸਿਰਫ 10 ਕੇ 15 ਕੁ ਬੰਦੇ ਨੇ ਜਿਹੜੇ ਕਿੰਗ ਪਿੰਨ ਨੇ, ਉਹ ਫੜੇ ਜਾਣ, ਜਵਾਕ ਬਚ ਜਾਣਗੇ। ਅੱਜ ਇਹ ਮੁੰਡਾ ਪਿਛਲੇ ਵੋਟਾਂ 'ਚ 16ਵੀਂ 17ਵੀਂ ਮੌਤ ਹੈ ਕਾਨੂੰਨੀ ਮਾਨਸਾ ਜ਼ਿਲ੍ਹੇ 'ਚ ਜਿਹੜੀ ਨਸ਼ੇ ਨਾਲ ਹੋਈ। ਉਹ ਨਸ਼ਾ ਤਾਂ ਦੁਕਾਨਾਂ ਤੋਂ ਲੈ ਕੇ ਆਉਂਦੇ ਨੇ, ਦੁਕਾਨਾਂ ਵਾਲਿਆਂ ਉੱਪਰ ਕਾਰਵਾਈ ਹੁੰਦੀ। ਮੈਨੂੰ 1.5 ਸਾਲ ਹੋ ਗਿਆ ਪਿੱਟਦੇ ਨੂੰ, ਮੈਂ ਪ੍ਰੂਫ ਦੇ ਤੇ ਸਾਰੇ ਪੰਜਾਬ ਨੂੰ। ਮੈਨੂੰ ਪਰਸੋਂ ਦੀਆਂ ਜੇਲ੍ਹ ਚੋਂ ਧਮਕੀਆਂ ਆਈ ਜਾਂਦੀਆਂ ਨੇ, ਮੈਂ ਵੀਡੀਓ ਬਣਾ ਬਣਾ ਭੇਜਤੀਆਂ। ਵੱਡਾ
ਨਾਲ ਇੱਕ ਨੌਜਵਾਨ ਪਰਵਿੰਦਰ ਸਿੰਘ ਵੀ ਨੇ, ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ। ਪਰਮਿੰਦਰ, ਲਗਾਤਾਰ ਨਸ਼ੇ ਦੇ ਖਿਲਾਫ ਆਵਾਜ਼ ਉਠਾ ਰਹੇ ਹੋ, ਅੱਜ ਫੇਰ ਇੱਕ ਜਿਹੜੇ ਨੌਜਵਾਨ ਦੀ ਮੌਤ ਹੋਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ, ਕੀ ਕਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਦੂਲੋ ਵਾਲਾ ਪਿੰਡ ਆ ਜੀ। ਇੱਥੇ ਸਾਨੂੰ ਸਵੇਰੇ ਫੋਨ ਆਉਂਦਾ ਵੀ ਮੁੰਡਾ ਨਸ਼ਾ ਕਰਕੇ ਪੂਰਾ ਹੋ ਗਿਆ। ਅਸੀਂ ਆਉਣੇ ਆ, ਇਹਦੀ ਜੇਬ ਚੋਂ ਮੈਂ ਤੁਹਾਨੂੰ ਵੀਡੀਓ ਦਿਖਾ ਦੂੰ, ਦੋ ਨਸ਼ਾ ਕੈਪਸੂਲ ਨਿਕਲਦੇ ਨੇ, ਬੈੱਡਾਂ ਤੋਂ ਕੈਪਸੂਲ ਨਿਕਲਦੇ ਨੇ। ਇਹਦੇ ਭਰਾ ਨੇ ਦੱਸਿਆ ਵੀ 15 ਕੈਪਸੂਲ ਨੇ ਕੱਲ ਖਾਦੇ ਸੀ, ਵੀ ਨਸ਼ਾ ਖਾਦਾ ਸੀ। ਨਸ਼ਾ ਸ਼ਰੇਆਮ ਵਿਕ ਰਿਹਾ, ਵੇਚ ਕੌਣ ਰਿਹਾ? ਇਹ ਜੀ ਗਰੀਬ ਪਰਿਵਾਰ ਇੱਕ ਨਾਲ ਹੈ ਸ਼ਰੇਆਮ। ਕਿਉਂ ਭੈਣ ਦੱਸਦੀ ਹੈ, ਮੈਂ ਉਹਦੇ ਘਰੇ ਜਾ ਕੇ ਆਇਆ, ਨਿੱਕੇ ਨਿੱਕੇ ਬੱਚੇ ਇੱਥੋਂ ਦੇ 7-7 ਸਾਲਾਂ ਦੇ, ਮੈਂ ਵੀਡੀਓ ਬਣਾਈਆਂ ਨੇ, ਉਹ ਕਹਿੰਦੇ ਸੀ ਸ਼ਰੇਆਮ ਲੈ ਕੇ ਆਉਣਾ। ਬਟ ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਨੇ? ਉਹਦੀ ਕੋਈ ਦੁਕਾਨ ਨਹੀਂ ਜਿਹੜਾ ਬੰਦਾ ਵੇਚਦਾ। ਉਹ ਨਸ਼ਾ ਤਾਂ ਦੁਕਾਨਾਂ ਤੋਂ ਲੈ ਕੇ ਆਉਂਦੇ ਨੇ, ਦੁਕਾਨਾਂ ਵਾਲਿਆਂ ਉੱਪਰ ਕਾਰਵਾਈ ਹੁੰਦੀ। ਮੈਨੂੰ 1.5 ਸਾਲ ਹੋ ਗਿਆ ਪਿੱਟਦੇ ਨੂੰ, ਮੈਂ ਪ੍ਰੂਫ ਦੇ ਤੇ ਸਾਰੇ ਪੰਜਾਬ ਨੂੰ। ਮੈਨੂੰ ਪਰਸੋਂ ਦੀਆਂ ਜੇਲ੍ਹ ਚੋਂ ਧਮਕੀਆਂ ਆਈ ਜਾਂਦੀਆਂ ਨੇ, ਮੈਂ ਵੀਡੀਓ ਬਣਾ ਬਣਾ ਭੇਜਤੀਆਂ। ਵੱਡਾ ਕਿੰਗ ਪਿੰਨ ਕੰਮ ਚੱਲ ਰਿਹਾ ਆਪਣੇ, ਵੀ ਖੁੱਲਾ ਸਮਾਨ ਆ ਰਿਹਾ। ਹੁਣ ਬਾਈ ਉਹ ਤਾਂ ਹੈ ਨਹੀਂ, ਮੈਂ ਇਹ ਤੋਂ ਪੱਤਾ ਫੜ ਲਿਆ, ਇਹ ਤੇ ਪਰਚਾ ਪਾਣਾ। ਪੱਤਾ ਆਉਂਦਾ ਕਿੱਥੋਂ ਹੈ? ਪੱਤਾ ਬੰਦ ਦੁਕਾਨ ਤੇ ਹੈ ਨਾ, ਉਹੀ ਮੈਡੀਕਲ ਸ਼ਾਪਾਂ ਨੇ ਜਿਨ੍ਹਾਂ ਦੇ ਪਰਚਿਆਂ 'ਚ ਮੈਂ ਅੰਦਰ ਗਿਆ ਸੀ। ਮੈਂ ਤਾਂ ਰੋਕਦਾ ਸੀ, ਮੇਰੇ ਤਾਂ ਪਰਚੇ 6 ਪਵਾ ਤੇ ਹੋਰ ਇਸਤਗਾਸੇ ਲਾਈ ਜਾਂਦੇ ਨਵੇਂ।
ਇੱਕ ਹੱਸਦਾ ਵਸਦਾ ਪਰਿਵਾਰ ਉਜੜਿਆ, ਸਰਕਾਰ ਕਹਿ ਰਹੀ ਹੈ ਕਿ ਨਸ਼ਿਆਂ ਤੇ ਵੱਡੀ ਪਾਬੰਦੀ ਲੱਗੀ ਹੈ।
ਆਪਾਂ ਤਾਂ ਹੁਣ ਯਾਰ ਮੇਰੀ ਗੱਲ ਸੁਣ, ਸਰਕਾਰ ਨੇ ਕਹਿੰਦਾ ਨਸ਼ਿਆਂ ਤੇ ਪਾਬੰਦੀ ਲਾਈ ਹੈ ਵੀ ਅਸੀਂ ਪ੍ਰਾਪਰਟੀਆਂ ਜ਼ਬਤ ਕਰਾਂਗੇ, ਠੀਕ ਹੈ। ਪੁਲਿਸ ਰੇਡਾਂ ਮਾਰ ਰਹੀ ਹੈ ਰੋਜ਼। ਹੁਣ ਇਹਨੂੰ ਨਸ਼ਾ ਦਿੱਤਾ ਇਹ ਬੰਦੇ ਨੇ, ਉਹਦੇ ਕੋਲੇ ਕੀ ਪ੍ਰਾਪਰਟੀ ਹੈ? ਉਹ ਤਾਂ ਇਦੋਂ ਵੀ ਮਾੜਾ ਘਰ ਹੈ, ਉਹ ਤਾਂ ਇਦੋਂ ਵੀ ਮਾੜਾ ਘਰ ਹੈ। ਉਹ ਲੈ ਕੇ ਕਿੱਥੋਂ ਆਇਆ? ਮੈਂ ਦੱਸਦਾ, 20-20 100-100 ਕਰੋੜ ਦੇ ਕਾਰੋਬਾਰੀ ਬਣ ਰੱਖੇ ਨੇ, ਅਰਬਾਂ ਖਰਬਾਂ ਪਤੀ ਬਣ ਰੱਖੇ ਨੇ, ਦਰਰਾ ਸਾਨੂੰ ਧਮਕੀਆਂ ਦਿੰਦੇ ਨੇ। ਉਹਨਾਂ ਨੂੰ ਫੜਨ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਿਉਂ ਵੇਚਣ ਵਾਲੀ ਉਹ ਹੁਣ ਅੱਗੇ ਦੇਈ ਜਾਂਦੇ, ਅੱਗੇ ਜਵਾਕਾਂ ਨੂੰ ਜ਼ਹਿਰ ਪਹੁੰਚੀ ਜਾਂਦਾ। ਦੋਸ਼ੀ ਬਈ ਸਾਰੇ ਬਰੋਬਰ ਦੇ ਆ, ਅਸੀਂ ਵੀ ਦੋਸ਼ੀ ਆ। ਪੁੱਛ ਕਿਵੇਂ? ਜਦੋਂ ਇੱਥੋਂ ਮਤਾ ਪਾਇਆ, ਮਤੇ ਤੇ ਕੰਮ ਕਰਨ, ਪਤਾ ਹੈ ਵੀ ਨਸ਼ਾ ਵਿਕ ਰਿਹਾ ਹੈ, ਇਹਨਾਂ ਪਿੰਡ ਨੂੰ ਪਤਾ, ਸਾਰਾ ਬੱਚਾ ਬੱਚਾ ਭਾਈ ਨਸ਼ਾ ਵਿਕ ਰਿਹਾ ਤੁਹਾਡੇ ਪਿੰਡ ਗੱਜ ਕੇ ਦਿਖਦਾ ਨਾ।
ਮੰਗ ਕੀ ਕਰਦੇ ਹੋ ਸਰਕਾਰ?
ਮੰਗ ਮੈਂ ਸਰਕਾਰ ਤੋਂ ਐਂ ਕਰਦਾ ਵੀ ਜੀ ਸਾਡੇ ਮਾਨਸਾ ਜ਼ਿਲ੍ਹੇ ਦਾ, ਸੰਗਰੂਰ ਦਾ, ਬਰਨਾਲੇ ਦਾ, ਅਸੀਂ ਇਕੱਲੇ ਇਕੱਲੇ ਵੱਡੇ ਬਲੈਕੀ ਦਾ ਤੁਹਾਨੂੰ ਨਾਂ ਦਿੱਤਾ, ਮੈਂ ਦੇ ਰੱਖਿਆ, ਭੇਜ ਰੱਖਿਆ, ਪ੍ਰੂਫ ਨੇ ਮੇਰੇ ਕੋਲ, ਤੁਹਾਨੂੰ ਸਕਰੀਨਸ਼ਾਟ ਤੇ ਰਿਕਾਰਡਿੰਗਾਂ ਲਾ ਲਾ। ਉਹਨਾਂ ਦੇ ਕਾਰਵਾਈ ਹੋਵੇ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨ। ਸਿਰਫ 10 ਕੇ 15 ਕੁ ਬੰਦੇ ਨੇ ਜਿਹੜੇ ਕਿੰਗ ਪਿੰਨ ਨੇ, ਉਹ ਫੜੇ ਜਾਣ, ਜਵਾਕ ਬਚ ਜਾਣਗੇ। ਅੱਜ ਇਹ ਮੁੰਡਾ ਪਿਛਲੇ ਵੋਟਾਂ 'ਚ 16ਵੀਂ 17ਵੀਂ ਮੌਤ ਹੈ ਕਾਨੂੰਨੀ ਮਾਨਸਾ ਜ਼ਿਲ੍ਹੇ 'ਚ ਜਿਹੜੀ ਨਸ਼ੇ ਨਾਲ ਹੋਈ ਹੈ, ਨਸ਼ੇ ਦੇ ਕਾਰਨ ਹੋਈ ਹੈ। ਨਸ਼ੇ ਦੇ ਕਾਰਨ ਲੁੱਟਾਂ ਖੋਹਾਂ ਕਰਦਿਆਂ ਦੀ ਕਈ ਮੌਤਾਂ ਹੋ ਜਾਂਦੀਆਂ, ਕੋਈ ਨਸ਼ੇ ਲੁੱਟਣ ਵਾਲੇ ਮਾਰ ਦਿੰਦੇ ਨੇ, ਕਈ ਵਿਚਾਰਾ ਮੇਰੇ ਵਰਗਾ ਰੁਪਈਏ ਲੈ ਕੇ ਆਉਣ, ਉਹ ਸਾਰਾ ਕਾਰਨ ਨਸ਼ੇ ਹੀ ਹੁੰਦਾ ਮੇਨ। ਸੋ ਇਹ ਤੇ ਕਾਰਵਾਈ ਕਰਦੀ ਹੈ ਵੀ ਜਿਹੜੇ ਇਹਦੇ ਦੋਸ਼ੀ ਨੇ, ਮੇਨ ਦੋਸ਼ੀ ਨੇ, ਜਿਨ੍ਹਾਂ ਦੁਕਾਨਾਂ ਤੋਂ ਨਸ਼ਾ ਆਉਂਦਾ ਉਹਨਾਂ ਤੇ ਕਾਰਵਾਈ ਕਰੀ ਜਾਵੇ, ਉਹਨਾਂ ਨੂੰ ਦੋਸ਼ ਦਿੱਤਾ ਜਾਵੇ, ਪਰਿਵਾਰ ਨੂੰ ਬਣਦਾ ਮੁਆਵਜ਼ਾ। ਇਹਦੇ ਦੋ ਬੱਚੀਆਂ ਨੇ ਭੈਣ ਦੇ, ਹੁਣ ਇਹਦਾ ਤਾਂ ਘਰ ਉੱਜੜ ਗਿਆ ਜਦੋਂ ਵਿਕ ਰਿਹਾ ਸ਼ਰੇਆਮ। ਕੌਣ ਦੋਸ਼ੀ ਆ? ਆਪਾਂ ਵੀ ਬਰੋਬਰ ਦੇ ਦੋਸ਼ੀ ਆ, ਆਪਾਂ ਆਪਦੇ ਦੋ ਬੱਚੇ ਨਹੀਂ ਹਟਾ ਸਕਦੇ ਤਾਂ ਕਿਹਨੂੰ ਹਟਾਵਾਂਗੇ?
ਤਾਂ ਬਿਲਕੁਲ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ ਨੇ ਤੇ ਅੱਜ ਅਜਿਹਾ ਹੀ ਮਾਮਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਦੁੱਲੋਵਾਲ ਤੋਂ ਸਾਹਮਣੇ ਆਇਆ, ਜਿੱਥੇ 30 ਸਾਲਾ ਇੱਕ ਨੌਜਵਾਨ ਦੀ ਨਸ਼ੇ ਦੇ ਨਾਲ ਮੌਤ ਹੋਈ ਹੈ। ਗਰੀਬ ਪਰਿਵਾਰ ਆ ਤੇ ਤਿੰਨ ਬੱਚੇ, ਨਿੱਕੇ ਨਿੱਕੇ ਬੱਚੇ ਨੇ। ਪਰਿਵਾਰ ਦਾ ਕਹਿਣਾ ਕਿ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਹੈ, ਨਾ ਤਾਂ ਸਰਕਾਰ ਵੱਲੋਂ ਨਾ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕਾਰਨ ਰਿਹਾ, ਕਿੰਨਾ ਕੁ ਜਿਹੜਾ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਤਾਂ ਤੁਹਾਡਾ ਪਤੀ ਸੀਗਾ ਜੀ?
ਹਾਂਜੀ।
ਕੀ ਨਾਮ ਸੀ ਇਹਨਾਂ ਦਾ, ਕਿੰਨਾ ਕੁ ਨਸ਼ਾ ਵਿਕਦਾ ਗਾ?
ਸੂਬਾ ਸਿੰਘ ਹੈ ਜੀ। ਨਸ਼ਾ ਤਾਂ ਬੜਾ ਵਿਕਦਾ ਜੀ।
ਕਦੋਂ ਕਦੋਂ ਤੋਂ ਨਸ਼ਾ ਕਰਦੇ ਸੀ ਇਹ ਤੇ
ਵਾਹਵਾ ਟਾਈਮ ਹੋ ਗਿਆ ਜੀ ਨਸ਼ਾ ਕਰਦੇ। ਹੁਣ ਤੋਂ ਥੋੜਾ ਜਿੱਦਣ ਦਾ ਇਹ ਲੱਗ ਰਿਹਾ, ਉਦੋਂ ਦਾ ਬਾਹਲਾ ਲੱਗ ਰਿਹਾ ਜੀ। 2 ਮਹੀਨੇ ਮੰਗੋ ਹੋ ਗਏ, ਹੁਣ ਬਾਹਲਾ ਖਾਈ ਜਾਂਦੇ ਸੀਗੇ ਜੀ।
ਕਿੱਥੋਂ ਲੈ ਕੇ ਆਉਂਦੇ ਨੇ ਨਸ਼ਾ ਇਹ?
ਇਹ ਇਹਨਾਂ ਦੇ ਸਾਡੇ ਗੁਆਂਢੀ ਹੈ ਜੀ ਬਾਦਨ ਕੇ, ਉਹਨਾਂ ਤੋਂ ਲੈ ਕੇ ਆਉਂਦੇ ਨੇਗੇ ਜੀ। ਉਹਨਾਂ ਦੇ ਮੈਂ ਆਖਿਆ ਵੀ ਸੀ ਘਰੇ ਵੀ ਜੀ, ਮੈਂ ਕਿਹਾ ਮੇਰੇ ਘਰ ਵਾਲੇ ਨਸ਼ਾ ਨਾ ਦਿਆ ਕਰੋ ਜੀ। ਉਹ ਕਹਿੰਦੀ ਅਸੀਂ ਤਾਂ ਹੀ ਵੇਚਾਂਗੇ, ਕਹਿੰਦੀ ਹੈ ਕਿ ਨਸ਼ਾ। ਜੇ ਮੈਂ ਕਹਿਤਾ ਸੀ ਤਾਂ ਮੈਨੂੰ ਉਹਦੇ ਮੇਰੇ ਘਰੋਂ ਉਹਨੂੰ ਦੱਸਤਾ ਜੀ, ਉਹਦੇ ਮੈਨੂੰ ਰਾਤ ਨੂੰ ਘਰੋਂ ਕਢਵਾਉਂਦੇ ਸੀਗੇ ਜੀ। ਹਾਂਜੀ।
ਕੀ ਪਿੰਡ ਦੇ ਵਿੱਚ ਹੋਰ ਕਿਤੇ ਵੀ ਜਗ੍ਹਾ ਤੇ ਕਿਸੇ ਥਾਂ ਤੇ ਨਸ਼ਾ ਵਿਕਦਾ ਗਾ? ਕਿੰਨੇ ਕੁ ਪਿੰਡ 'ਚ ਨੌਜਵਾਨ ਨੇ ਜਿਹੜੇ?
ਸਾਰੇ ਪਿੰਡ 'ਚ ਹੀ ਹੈ ਜੀ, ਬੱਚਾ ਬੱਚਾ ਨਸ਼ਾ ਖਾਂਦਾ ਗਾ ਜੀ। 10-10 ਸਾਲਾਂ ਦੇ, 8-8 ਸਾਲਾਂ ਦੇ ਬੱਚੇ ਲਾ ਰੱਖਿਆ ਜੀ ਇਹਨਾਂ ਨੇ ਨਸ਼ਾ ਕਰਨ ਵਾਸਤੇ ਜੀ। ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬੱਚੇ ਜੀ ਮੇਰੇ ਨਿੱਕੇ ਨਿੱਕੇ ਜੀ, ਆਪ ਮੈਂ ਬਸ ਆ ਬੈਠੀ ਹਾਂ ਜੀ। ਮੇਰੇ ਛੋਟੇ ਛੋਟੇ ਬੱਚੇ ਜੀ, ਜੋ ਵੀ ਸਰਦਾ ਮੈਨੂੰ ਦੇਣ ਜੀ।
ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ, ਨਸ਼ਾ ਵੀ ਬੰਦ ਹੋਣਾ ਚਾਹੀਦਾ ਜੀ।
ਕੋਈ ਕਾਰਵਾਈ ਕਰਦੀ ਹੈ ਪੁਲਿਸ, ਆਉਂਦੀ ਹੈ ਪਿੰਡ ਦੇ ਵਿੱਚ ਚੈਕਿੰਗ ਕਰਨ ਦੇ ਲਈ?
ਅਸੀਂ ਤਾਂ ਕਦੇ ਦੇਖੀ ਨਹੀਂ ਜੀ ਕੋਈ ਪੁਲਿਸ ਆਉਂਦੀ ਜੀ। ਹਾਂਜੀ, ਕੋਈ ਨਹੀਂ ਦੇਖਿਆ ਜੀ ਅਸੀਂ ਤਾਂ ਕਦੇ ਅੱਜ ਤੱਕ।
ਠੀਕ ਹੈ ਜੀ।
ਹਾਂਜੀ।
ਪਿੰਡ ਦੇ ਸਰਪੰਚ ਵੀ ਮੌਜੂਦ ਨੇ ਸਾਡੇ ਨਾਲ। ਗੁਰਪ੍ਰੀਤ, ਅੱਗੇ ਆ ਜਾਓ ਬਈ, ਆ ਜਾਓ, ਆ ਜਾਓ ਇੱਥੇ ਜਾਓ। ਗੁਰਪ੍ਰੀਤ, ਤੁਸੀਂ ਪਿੰਡ ਦੇ ਸਰਪੰਚ ਰਹੇ ਹੋ ਸਾਬਕਾ, ਪਿੰਡ ਦੇ ਵਿੱਚ ਕਿੰਨਾ ਕੁ ਜ਼ਿਆਦਾ ਨਸ਼ਾ ਹੈਗਾ? ਕੀ ਕੋਈ ਕਾਰਵਾਈ ਕਰਦੀ ਹੈ ਸਰਕਾਰ, ਪ੍ਰਸ਼ਾਸਨ ਨਸ਼ਾ ਰੋਕਣ ਦੇ ਲਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ ਜੀ। ਰਾਤ ਮੇਰੇ ਪਿੰਡ ਨੌਜਵਾਨ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਤੇ ਇੱਥੇ ਪਿੰਡ ਦੇ ਵਿੱਚ ਸਾਡੇ ਜਿਹੜਾ ਕੈਪਸੂਲ ਆ ਬਹੁਤ ਜ਼ਿਆਦਾ ਵਿਕ ਰਿਹਾ ਜੀ। ਇਹ ਕੈਪਸੂਲ ਤੇ ਕੋਈ ਰੋਕਥਾਮ ਨਹੀਂ। ਜੇ ਪਿੰਡ 'ਚ ਤੁਰੇ ਜਾਂਦੇ ਖਾਲੀ ਕਰਕੇ ਸਿੱਟੇ ਪਏ ਹੁੰਦੇ ਨੇ। ਇਹਨੂੰ ਬੱਚਾ ਬੱਚਾ ਯੂਜ਼ ਕਰ ਰਿਹਾ, 7-7 ਸਾਲ ਦਾ ਬੱਚਾ ਯੂਜ਼ ਕਰ ਰਿਹਾ ਜੀ। ਬੜਾ ਬੁਰਾ ਹਾਲ ਆ ਕੈਪਸੂਲਾਂ ਦਾ। ਕੋਈ ਵੀ ਬੰਦਾ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ।
ਨਸ਼ੇ ਵਾਲਿਆਂ ਦੇ ਖਿਲਾਫ ਸਾਰੇ ਪਿੰਡ ਨੂੰ ਇਕਜੁੱਟ ਹੋਣਾ ਚਾਹੀਦਾ, ਮੈਂ ਤਾਂ ਇਹ ਕਹਿਣਾ। ਅੱਜ ਇਹਨਾਂ ਦੇ ਘਰੇ 70 ਵਿਸਿਆ, ਕੱਲ ਨੂੰ ਦੂਜਿਆਂ ਦੇ ਘਰੇ ਵੀ ਤਿਆਰੀ ਕਰ ਲੈਣ।
ਤੁਸੀਂ ਪਿੰਡ ਦੇ ਪ੍ਰਮੁੱਖ ਰਹੇ ਹੋ, ਤੁਸੀਂ ਕਦੇ ਪੁਲਿਸ ਨੂੰ ਜਾਂ ਸਰਕਾਰ ਨੂੰ ਇਹ ਸੂਚਿਤ ਕੀਤਾ ਕਿ ਸਾਡੇ ਪਿੰਡ ਦੇ ਵਿੱਚ ਇੰਨਾ ਨਸ਼ਾ ਵਿਕ ਰਿਹਾ ਹੈ ਤੇ ਕੋਈ ਕਾਰਵਾਈ ਕੀਤੀ ਜਾਵੇ?
ਹਾਂਜੀ ਹਾਂਜੀ, ਮੈਂ ਮਤਾ ਪਾਇਆ ਜੀ 2 ਸਾਲ ਪਹਿਲਾਂ ਜੀ, ਮੇਰੀ ਗ੍ਰਾਮ ਪੰਚਾਇਤ ਨੇ ਮਤਾ ਪਾਇਆ ਵੀ ਪਿੰਡ 'ਚ ਕੋਈ ਨਸ਼ਾ ਨਹੀਂ ਵਿਕਣਾ ਚਾਹੀਦਾ। ਮੈਂ ਆਪ ਬਾਈ ਵਾਂਗੂ ਪੰਗੇ ਲੈਤੇ ਨੇ, ਹਰ ਇੱਕ ਨੂੰ ਕਿਹਾ ਵੀ ਭਾਈ ਤੁਰਿਆਂ ਦੇ ਨੂੰ ਕਿਹਾ ਵੀ ਬੀੜੀ ਵੀ ਸਿੱਟ, ਤੇ ਸ਼ਰਾਬ ਵਾਲੇ ਨੂੰ ਕਿਹਾ ਵੀ ਅਸੀਂ ਤੁਹਾਡੇ ਮਗਰ ਨਹੀਂ ਆਣਾ। ਕਿਸੇ ਕਿਤੇ ਵੀ ਥਾਣੇ ਦੇ ਵਿੱਚ ਮਗਰ ਨਹੀਂ ਗਏ ਸ਼ਰਾਬ ਵਾਲੇ ਨਾਲ, ਕਿਸੇ ਕੈਪਸੂਲ ਵਾਲੇ ਨੇ ਮਗਰ ਨਹੀਂ ਗਏ, ਕਿਸੇ ਵੀ ਜੋ ਕੋਈ ਨਸ਼ਾ ਕੋਈ ਵੀ ਵੇਚਦਾ, ਕਿਸੇ ਦੀ ਕੋਈ ਗਵਾਹੀ ਨਹੀਂ ਦਿੱਤੀ ਅੱਜ ਤੱਕ।
ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨ ਨਸ਼ਾ ਕਰਦੇ ਨੇਗੇ?
ਨਸ਼ਾ ਬਹੁਤ ਕਰਦੇ ਨੇ ਜੀ, ਨਿੱਕੇ ਨਿੱਕੇ ਬੱਚੇ ਕਰੀ ਜਾਂਦੇ। ਤੁਹਾਨੂੰ ਦੱਸਿਆ 7 ਸਾਲ ਦਾ ਬੱਚੇ ਦਾ ਪ੍ਰੂਫ ਦਿਖਾਇਆ, ਨਸ਼ਾ ਕਰੀ ਜਾਂਦੇ 7-7 ਸਾਲ ਦਾ ਬੱਚਾ ਜੀ। ਵਿੱਚ ਇੱਥੇ ਵੀ ਬਹੁਤ ਖੜੇ ਹੋਣਗੇ ਨਸ਼ੇ ਵਾਲੇ ਜਿਹੜੇ ਕਿ ਕੈਪਸੂਲ ਯੂਜ਼ ਕਰਦੇ ਨੇ, ਹੁਣ ਬੋਲਦੇ ਨਹੀਂ।
ਸਰਕਾਰ ਕਹਿੰਦੀ ਅਸੀਂ ਬਹੁਤ ਪਾਬੰਦੀ ਲਾ ਰਹੀ ਆ, ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ, ਨਸ਼ਾ ਵੱਡੀ ਪੱਧਰ ਤੇ ਫੜਿਆ ਜਾ ਰਿਹਾ।
ਦੇਖੋ ਜੀ, ਸਰਕਾਰ ਆਪਦੀ ਡਿਊਟੀ ਕਰ ਰਹੀ ਹੈ। ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਨਸ਼ੇ ਨੂੰ ਖਤਮ ਕਰਾਂਗੇ। ਜਿਹੜੇ ਅਫਸਰਾਂ ਦੀ ਸਰਕਾਰ ਨੇ ਡਿਊਟੀ ਲਾਈ ਹੈ, ਉਹਨਾਂ ਅਫਸਰਾਂ ਨੂੰ ਚਾਹੀਦਾ ਇਹ ਪਿੰਡ ਦੇ ਵਿੱਚ ਰੇਡ ਮਾਰਨੀ। ਸਰਕਾਰ ਤਾਂ ਕਹਿੰਦੀ ਹੈ, ਅਫਸਰਾਂ ਨੂੰ ਹੁਕਮ ਦਿੰਦੀ ਹੈ ਵੀ ਤੁਸੀਂ ਕਹਿੰਦੇ ਆ ਵੀ ਨਸ਼ੇ ਨੂੰ ਕਾਬੂ ਕਰੋ। ਮੈਂ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਵੀ, ਮਤਲਬ ਮੁੱਖ ਮੰਤਰੀ ਪੰਜਾਬ ਨੇ ਕਿਹਾ ਹੋਇਆ, ਪੂਰੇ ਡੀਜੀਪੀ ਸਾਹਿਬ ਨੇ ਹੁਕਮ ਦਿੱਤੇ ਆ ਵੀ ਜੇ ਕਿਸੇ ਪਿੰਡ ਦੇ ਵਿੱਚ ਨਸ਼ਾ ਮਿਲਦਾ ਤਾਂ ਤੁਸੀਂ ਜ਼ਿੰਮੇਦਾਰ ਹੋਵੋਗੇ। ਤੇ ਪੁਲਿਸ ਨੂੰ ਇਹ ਤਾਂ ਪੁਲਿਸ ਨੇ ਦੇਖਣਾ ਜੀ, ਰੇਡ ਮਾਰਨੀ ਆ, ਘਰੋਂ ਘਰੀ ਰੇਡ ਮਾਰੇ ਆਪਾਂ ਡਰੂਗਾ ਬੰਦਾ। ਦੁਕਾਨਾਂ ਤੇ ਰੇਡ ਮਾਰੇ ਤੋਂ ਨਸ਼ੇ ਆ, ਨਸ਼ੇ ਦੁਕਾਨਾਂ ਤੇ ਗੋਲੀਆਂ ਵਿਕਦੀਆਂ ਰਹੀਆਂ ਨੇ, ਤੇ ਬੀੜੀ ਸਿਗਰਟ ਜਰਦੇ ਜਿਹੜੇ ਅਸੀਂ ਮਨਾ ਕੀਤੇ ਸੀ ਉਹ ਵੀ ਬਾਹਰ ਉਹ ਕਰਦੇ ਰਹੇ ਨੇ। ਅਗਲਾ ਕਹਿੰਦਾ ਤੈਨੂੰ ਅਸੀਂ ਕੀ ਜਾਣਦੇ ਆ ਜੀ, ਕੀ ਕਰੀਏ।
ਹੁਣ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ? ਨੌਜਵਾਨ ਦੀ ਮੌਤ ਹੋਈ ਹੈ, ਇੱਕ ਹੱਸਦਾ ਵਸਦਾ ਪਰਿਵਾਰ ਉਜੜਿਆ।
ਹਾਂਜੀ, ਅਸੀਂ ਜ਼ਿੰਮੇਦਾਰ ਸਮਝਦੇ, ਅਸੀਂ ਪ੍ਰਸ਼ਾਸਨ ਨੂੰ ਵੀ ਜ਼ਿੰਮੇਦਾਰ ਵੱਧ ਸਮਝਦੇ ਹਾਂ ਜੀ, ਜਿਹਦੀ ਡਿਊਟੀ ਲਾਈ ਹੈ। ਹੁਣ ਇੱਕ ਬੰਦੇ ਨੇ ਤਾਂ ਹੋਕਾ ਦੇਣਾ, ਭਾਈ ਨਸ਼ੇ ਤੇ ਕਾਬੂ ਕਰੋ, ਸਾਰੇ ਰਲ ਕੇ ਨਸ਼ੇ ਤੇ ਕਾਬੂ ਕਰੋ, ਤੁਹਾਡੀ ਡਿਊਟੀ ਲਾਈ ਹੈ। ਉਹ ਤਾਂ ਪ੍ਰਸ਼ਾਸਨ ਨੇ ਦੇਖਣਾ, ਘਰ ਘਰ ਛਾਪੇ ਮਾਰੇ, ਜਿੱਥੇ ਕੋਈ ਬੰਦੇ ਦਾ ਨਾਂ ਧਰਦਾ ਉਹਦਾ ਨਾਂ ਗੁਪਤ ਰੱਖੇ। ਜੇ ਕੋਈ ਪੁਲਿਸ ਕੋਲ ਇਤਲਾਹ ਕਰਦਾਗਾ ਤਾਂ ਕਹਿੰਦੇ ਆ ਇਹ ਵੀ ਹਰ ਇੱਕ ਬੰਦਾ ਡਰਦਾ।
ਤਾਂ ਬਿਲਕੁਲ ਇਹ ਪਿੰਡ ਦੇ ਸਾਬਕਾ ਸਰਪੰਚ ਨੇ। ਤਾਂ ਸਾਡੇ ਨੌਜਵਾਨ ਦੀ ਮੌਤ ਹੋਈ ਹੈ, ਜਿੱਥੇ ਨੌਜਵਾਨ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਨੇ, ਉੱਥੇ ਹੀ ਪਰਿਵਾਰ ਨੇ ਵੀ ਅੱਜ ਕਿਹਾ ਕਿ ਪਿੰਡ ਦੇ ਵਿੱਚ ਨਸ਼ਾ ਜੋ ਸ਼ਰੇਆਮ ਵਿਕ ਰਿਹਾ ਹੈ, ਨੌਜਵਾਨ ਨਸ਼ੇ ਦੇ ਜੋ ਆਦੀ ਹੋ ਚੁੱਕੇ ਨੇ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਇਹ ਵੀ ਮੁੱਖ ਫੜਦੇ ਕੁਲਦੀਪ।
ਬੇਸ਼ੱਕ ਕੋਈ ਛੋਟੇ ਇਹ ਕਾਰ ਨਸ਼ਾ ਵੇਚਦੇ ਨੇ, ਪਰ ਜਿੱਥੋਂ ਇਹ ਨਸ਼ੇ ਦੀ ਖੇਪ ਆਉਂਦੀ ਹੈ, ਕਿਵੇਂ ਇਹ ਸਪਲਾਈ ਹੁੰਦਾ ਹੈ, ਉਹਨਾਂ ਵੱਡੇ ਸਮਗਲਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਕਿ ਹੱਸਦੇ ਵਸਦੇ ਜੋ ਪਰਿਵਾਰ ਨੇ ਉਜੜਨ ਤੋਂ ਬਚ ਸਕਣ। ਕੁਲਦੀਪ ਧਾਲੀਵਾਲ, ਜੀ ਮੀਡੀਆ, ਦੋਲੋਵਾਲ, ਮਾਨਸਾ।